ਤੁਸੀਂ ਸਾਰੇ ਜਾਣਦੇ ਜੇ, ਕਈ ਦਿਨ ਤੋਂ ਭਾਨੇ ਸਿੱਧੂ ਦੇ ਉੱਤੇ ਜਿਸ ਤਰੀਕੇ ਪੁਲਿਸ ਤਸ਼ੱਦਦ ਕਰ ਰਹੀ ਆ, ਭਗਵੰਤ ਮਾਨ ਜੋ ਕਿ ਆਪਣੀ ਨਿੱਜੀ ਕਾਢ ਕੱਢਣ ਨੂੰ ਉਹਦੇ ਤੇ ਨਜਾਇਜ਼ ਮੁਕੱਦਮੇ ਦਰਜ ਕਰਾਏ, ਉਹਨੂੰ ਠੰਡੇ ਪਾਣੀ ਪਾ ਪਾ ਕੇ ਉਹਨੂੰ ਕੁੱਟਿਆ ਜਾ ਰਿਹਾ, ਉਹਦੀਆਂ ਵੀਡੀਓ ਬਣਾਈਆਂ ਜਾ ਰਹੀਆਂ ਨੇ, ਉਹਦੇ ਤੇ ਬਹੁਤ ਤਸ਼ੱਦਦ ਕੀਤੀ ਜਾ ਰਹੀ ਹੈ। ਔਰ ਜਿਹੜਾ ਉਹਦੇ ਹੱਕ 'ਚ ਬੋਲਦਾ ਹੈ, ਭਗਵੰਤ ਮਾਨ ਜੀ ਨੇ ਇੱਕ ਨਵਾਂ ਰਸਤਾ ਕੱਢ ਦਿਓ, ਉੱਤੇ ਮੁਕੱਦਮਾ ਦਰਜ ਕਰ ਦਿਓ। ਜੇ ਕੋਈ ਜਰਨਲਿਸਟ ਬੋਲਦਾ ਹੈ, ਉਹਦੇ ਤੇ ਮੁਕੱਦਮਾ ਦਰਜ ਕਰ ਦਿਓ। ਜੇ ਕੋਈ ਆਵਾਜ਼ ਕਰੇਗਾ, ਉਹਦੇ ਤੇ ਕਰ ਦਿਓ। ਕਿੰਨੇ ਕੁ ਤੇ ਮੁਕੱਦਮੇ ਦਰਜ ਕਰੋਗੇ ਭਗਵੰਤ ਮਾਨ ਜੀ? ਹੁਣ ਕਿਸਾਨ ਜਥੇਬੰਦੀਆਂ ਦੇ ਹੱਕ 'ਚ ਬੋਲਣ ਲੱਗੀਆਂ ਤੇ ਕੱਲ੍ਹ ਸਿਮਰਨਜੀਤ ਸਿੰਘ ਮਾਨ ਨੂੰ ਹਾਊਸ ਅਰੈਸਟ ਕਰ ਲਿਆ, ਅੱਜ ਰੁਲਦਾ ਸਿੰਘ ਜੀ ਨੂੰ ਹਾਊਸ ਅਰੈਸਟ ਕੀਤਾ ਹੋਇਆ ਹੈ। ਇਹ ਡਰ ਆ ਭਗਵੰਤ ਮਾਨ ਜੀ ਤੁਹਾਨੂੰ। ਇਹ ਉਹੀ ਸਮਾਂ ਦਿਖ ਰਿਹਾ ਏ ਜੋ 1990 ਦੇ ਦਸ਼ਕ ਅੰਦਰ ਜਦੋਂ ਬੇਅੰਤ ਸਿੰਘ ਮੁੱਖ ਮੰਤਰੀ ਸੀ ਤੇ ਕੇਪੀਐਸ ਗਿੱਲ ਵਰਗਾ ਬੁੱਚੜ ਜਿਹੜਾ ਏ, ਉਹ ਪੰਜਾਬ ਦੀ ਨੌਜਵਾਨੀ ਨੂੰ ਮਾਰ ਰਿਹਾ ਸੀ, ਪੰਜਾਬ ਦੀ ਜਵਾਨੀ ਦਾ ਖਾਤਮਾ ਕਰ ਰਿਹਾ ਸੀ। ਔਰ ਉਹਨਾਂ ਲੋਕਾਂ ਦੇ ਰਸਤੇ ਚੱਲਦੇ ਹੋਏ ਐਂ ਲੱਗ ਰਿਹਾ ਕਿ ਉਹੀ ਆਤਮਾ ਤੁਹਾਡੇ ਅੰਦਰ ਵੜ ਗਈ ਆ। ਬੜੇ ਸ਼ਰਮ ਦੀ ਗੱਲ ਆ ਕਿ ਤੁਸੀਂ ਇੱਕ ਨੌਜਵਾਨ ਦਾ ਇਸ ਕਰਕੇ ਪੁੱਤ ਨੂੰ ਕੁਟਾ ਰਹੇ ਜੇ, ਪੰਜਾਬ ਦੇ ਪੁੱਤ ਨੂੰ ਇਸ ਕਰਕੇ ਕੁਟਾ ਰਹੇ ਜੇ ਕਿਉਂਕਿ ਇਨਸਾਫ ਦੀ ਗੱਲ ਕਰਦਾ ਹੈ। ਪੰਜਾਬ ਦੇ ਪੁੱਤ ਨੂੰ ਇਸ ਕਰਕੇ ਕੁਟਾ ਰਹੇ ਜੇ ਕਿਉਂਕਿ ਉਹ ਤੁਹਾਡੇ ਖਿਲਾਫ ਬੋਲਦਾ ਹੈ, ਤੁਹਾਡੀਆਂ ਨੀਤੀਆਂ ਦੇ ਖਿਲਾਫ ਬੋਲਦਾ ਹੈ, ਤੁਹਾਡੇ ਵੱਲੋਂ ਜੋ ਕਰਪਸ਼ਨ ਕੀਤੀ ਜਾ ਰਹੀ ਆ, ਜੋ ਤੁਸੀਂ ਅਰਵਿੰਦ ਕੇਜਰੀਵਾਲ ਦੇ ਨੂੰ ਪੰਜਾਬ ਉਹਦੇ ਕੋਲ ਗਿਰਵੀ ਪਾਇਆ ਹੋਇਆ ਹੈ, ਜੋ ਰਾਘਵ ਚੱਢੇ ਕੋਲ ਗਿਰਵੀ ਪਾਇਆ ਹੋਇਆ ਹੈ, ਉਹਦੇ ਖਿਲਾਫ ਬੋਲਦਾ ਹੈ। ਅੱਜ ਇੱਕ ਭਾਨਾ ਸਿੱਧੂ ਨਹੀਂ, ਤੁਸੀਂ ਕਿੰਨੇ ਭਾਨੇ ਸਿੱਧੂਆਂ ਨੂੰ ਅੰਦਰ ਦਿਓਗੇ? ਇਹ ਪੰਜਾਬ ਭਾਨਾ ਸਿੱਧੂ ਬਣ ਜਾਣਾ ਹੈ। ਭੁਲੇਖੇ 'ਚ ਨਾ ਰਿਹੋ ਜੇ। ਇਹ ਬਹੁਤ ਸਾਰੇ ਐਸੇ ਆਏ ਨੇ, ਤੁਹਾਡੇ ਤੋਂ ਪਹਿਲਾਂ ਔਰੰਗਜ਼ੇਬ ਵਰਗੇ ਲੋਕ ਆਏ ਨੇ, ਜ਼ਕਰੀਆ ਖਾਨ ਵਰਗੇ ਆਏ ਨੇ, ਇੱਥੇ ਕੇਪੀਐਸ ਗਿੱਲ ਵਰਗੇ ਆਏ ਨੇ, ਇਹ ਬੜੇ ਬੜੇ ਬੁੱਚੜ ਆਏ, ਸੁਮੇਧ ਸੈਣੀ ਵਰਗੇ ਬੁੱਚੜ ਆਏ, ਜਿਨ੍ਹਾਂ ਦਾ ਅੰਤ ਕੋਈ ਮਾੜਾ ਚੰਗਾ ਨਹੀਂ ਹੋਇਆ। ਇਹ ਜਿਸ ਰਸਤੇ ਚੱਲੇ ਜੇ, ਭੁਗਤਣੀਆਂ ਪੈਣੀਆਂ ਨੇ। ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ। ਇਹ ਗੱਲ ਚੇਤੇ ਰੱਖਿਓ ਜੇ। ਭਾਨੇ ਸਿੱਧੂ ਤੇ ਜੋ ਅੱਜ ਤੁਸੀਂ ਕਰ ਰਹੇ, ਮੈਂ ਉਹਨਾਂ ਪੁਲਿਸ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਹਾਂ, ਤੁਹਾਡੇ ਵੀ ਬੱਚੇ ਨੇ। ਇਹ ਜੋ ਤੁਹਾਡੇ ਤੋਂ ਅੱਜ ਭਗਵੰਤ ਸਿੰਘ ਮਾਨ ਜੀ ਕਰਾ ਰਹੇ ਨੇ ਨਾ, ਇਹ ਕੰਮ ਜਿੰਨਿਆਂ ਤੋਂ ਪਹਿਲਾਂ ਪੁਲਿਸ ਨੇ ਕਰਾਇਆ ਸੀਗਾ, ਸਾਰੇ ਕੋਈ ਮਗਰੋਂ ਸੁਸਾਈਡ ਕਰਦਾ ਫਿਰਦਾ ਸੀ, ਕੋਈ ਕੇਸਾਂ 'ਚ ਜੇਲ੍ਹਾਂ 'ਚ ਸੜ ਗਏ। ਸਭ ਨੂੰ ਆਪਣੇ ਆਪਣੇ ਜਵਾਬ ਦੇਣੇ ਪਏ ਆ। ਰੱਬ ਦੀ ਕਚਹਿਰੀ, ਸਭ ਨੂੰ ਜਵਾਬ ਦੇਣਾ ਪੈਂਦਾ ਹੈ। ਔਰ ਉਸ ਗੁਰੂ ਦੇ ਘਰ 'ਚ ਦੇਰ ਹੋ ਸਕਦੀ ਪਰ ਅੰਧੇਰ ਨਹੀਂ। ਰੱਬ ਜਦੋਂ ਮਾਰਦਾ ਹੈ ਨਾ, ਇੱਕ ਪਾਸੇ ਤੁਸੀਂ ਕਹਿ ਰਹੇ ਸੀ ਮੇਰੇ ਘਰ ਖੁਸ਼ੀਆਂ ਆ ਰਹੀਆਂ ਨੇ, ਜੇ ਤੁਹਾਡੇ ਘਰ ਔਲਾਦ ਹੋ ਰਹੀ, ਤੁਹਾਨੂੰ ਖੁਸ਼ੀਆਂ ਆ ਰਹੀਆਂ, ਤੇ ਭਾਨਾ ਸਿੱਧੂ ਵੀ ਕਿਸੇ ਦੀ ਔਲਾਦ ਹੈ, ਭਾਨਾ ਸਿੱਧੂ ਵੀ ਕਿਸੇ ਦਾ ਬੱਚਾ ਹੈ। ਔਰ ਅੱਜ ਤੁਹਾਡੀ ਡੈਮੋਕ੍ਰੇਸੀ ਦੇ ਨਾਮ ਤੇ ਤੁਸੀਂ ਡੈਮੋਕ੍ਰੇਸੀ ਦੀਆਂ ਗੱਲਾਂ ਕਰਨ ਵਾਲੇ, ਲੋਕਤੰਤਰ ਦੀਆਂ ਗੱਲਾਂ ਕਰਨ ਵਾਲੇ ਲੋਕ, ਤੁਹਾਨੂੰ ਸ਼ਰਮ ਨਹੀਂ ਆ ਰਹੀ ਹੁਣ?
ਤੁਸੀਂ ਲੋਕਾਂ ਨੂੰ ਚੁੱਕ ਚੁੱਕ ਜੇਲ੍ਹਾਂ 'ਚ ਪਾ ਰਹੇ ਜੇ, ਕਿੰਨਿਆਂ ਨੂੰ ਪਾ ਲੋਗੇ? ਮੈਂ ਭਾਨਾ ਸਿੱਧੂ ਨੂੰ ਫੇਰ ਤੋਂ ਕਹਿਣਾ ਚਾਹੁੰਦਾ, ਅਸੀਂ ਤੇਰੇ ਨਾਲ ਡਟ ਕੇ ਖੜੇ ਹਾਂ, ਪੰਜਾਬ ਤੇਰੇ ਨਾਲ ਡਟ ਕੇ ਖੜਾ ਹੈ ਔਰ ਹਰ ਉਸ ਜ਼ੁਲਮ ਦੇ ਖਿਲਾਫ ਅਸੀਂ ਬੋਲੇ ਹਾਂ, ਅੱਗੇ ਵੀ ਬੋਲਾਂਗੇ। ਪੰਜਾਬ ਦੇ ਅੰਦਰ ਹੋ ਰਿਹਾ ਹੋਵੇ, ਦਿੱਲੀ 'ਚ ਹੋ ਰਿਹਾ ਹੋਵੇ, ਦੇਸ਼ ਕਿਤੇ ਵੀ ਸਿੱਖੀ ਦੇ ਉੱਤੇ ਹੋ ਰਹੇ ਹੋਏ ਜ਼ਬਰ ਜ਼ੁਲਮ ਦੇ ਖਿਲਾਫ ਮੈਂ ਲਗਾਤਾਰ ਆਪਣੀ ਇਸ ਲੜਾਈ ਨੂੰ ਲੜਦਾ ਰਿਹਾ ਹਾਂ ਔਰ ਫੇਰ ਲੜਾਂਗੇ। ਭਾਵੇਂ ਭਾਨੇ ਸਿੱਧੂ ਨਾਲ ਸਾਡਾ ਕੋਈ ਨਿੱਜੀ ਸੰਪਰਕ ਅੱਜ ਤੱਕ ਨਹੀਂ ਸੀਗਾ, ਪਰ ਅਸੀਂ ਜਾਣਦੇ ਹਾਂ ਕਿ ਉਹ ਪੰਜਾਬ ਦੀ ਗੱਲ ਕਰਦਾ ਹੈ, ਪੰਜਾਬ ਦਾ ਬੱਚਾ ਹੈ। ਇਸ ਕਰਕੇ ਭਗਵੰਤ ਸਿੰਘ ਮਾਨ ਜੀ, ਜਿੰਨਾ ਜ਼ੋਰ ਲੱਗ ਸਕਦਾ ਲਾ ਲਿਓ ਜੇ, ਇਹ ਪ੍ਰੋਟੈਸਟ ਤੁਹਾਡੇ ਤੋਂ ਰੋਕੇ ਨਹੀਂ ਜਾਣੇ। ਇਹ ਇੱਕ ਇਨਕਲਾਬ ਦਾ ਰਸਤਾ ਬਣ ਜਾਣਾ ਹੈ ਔਰ ਉਸ ਰਸਤੇ ਦੇ ਉੱਤੇ ਤੁਹਾਡੇ ਵਰਗੇ, ਭਗਵੰਤ ਮਾਨ ਵਰਗੇ, ਅਰਵਿੰਦ ਕੇਜਰੀਵਾਲ ਵਰਗੇ ਕਈ ਲੋਕ ਮਿੱਧੇ ਜਾਣੇ ਨੇ। ਤੁਹਾਡਾ ਹੱਲ ਇਹ ਬਣ ਜਾਣਾ, ਪਿੰਡਾਂ 'ਚ ਲੋਕਾਂ ਨੇ ਤੁਹਾਨੂੰ ਵੱਟੇ ਮਾਰਿਆ, ਇਹਦਾ ਜਵਾਬ ਦੇਣਾ ਪੈਣਾ ਲੋਕਾਂ ਨੂੰ। ਇਸ ਕਰਕੇ ਮੈਂ ਭਾਨੇ ਸਿੱਧੂ ਦੇ ਚਾਹਣ ਵਾਲਿਆਂ ਨੂੰ, ਭਾਨੇ ਸਿੱਧੂ ਨੂੰ ਵੀ ਔਰ ਉਹਦੇ ਪਰਿਵਾਰ ਨੂੰ ਆਸ਼ਵਾਸਨ ਦਵਾਉਣਾ ਹੈ ਕਿ ਅਸੀਂ ਤੇਰੇ ਨਾਲ ਡਟ ਕੇ ਖੜੇ ਹਾਂ, ਜੋ ਅਸੀਂ ਕਰ ਸਕਾਂਗੇ ਲੜਾਂਗੇ, ਤੇਰੇ ਵਾਸਤੇ ਖੜਾਂਗੇ ਔਰ ਤੇਰੀ ਆਵਾਜ਼ ਬਣ ਕੇ ਤੇਰੀ ਗੈਰ ਹਾਜ਼ਰੀ ਅੰਦਰ ਵੀ ਲੋਕਾਂ ਤੱਕ ਤੇਰੀ ਆਵਾਜ਼ ਬਣ ਕੇ ਪਹੁੰਚਾਵਾਂਗੇ। ਔਰ ਭਗਵੰਤ ਮਾਨ ਦੇ ਕਿਸੇ ਜ਼ੁਲਮ ਦੇ ਅੱਗੇ ਨਾ ਡਰੇ ਆ, ਨਾ ਡਰਾਂਗੇ। ਤੂੰ ਆਪਣੀ ਲੱਖ ਕੋਸ਼ਿਸ਼ਾਂ ਕਰ ਲਵੀਂ, ਲੇਕਿਨ ਪੰਜਾਬ ਦੇ ਲੋਕਾਂ ਨੂੰ ਭਗਵੰਤ ਮਾਨ ਤੂੰ ਡਰਾ ਨਹੀਂ ਸਕਦਾ। ਤੂੰ ਖੁਦ ਡਰਿਆ ਹੋਇਆ ਹੈ, ਤੇਰੇ ਅੰਦਰ ਦੀ ਆਤਮਾ ਮਰ ਚੁੱਕੀ ਆ, ਤੈਨੂੰ ਖੌਫ ਆ, ਤੈਨੂੰ ਡਰ ਆ ਉਹਨਾਂ ਲੋਕਾਂ ਦਾ, ਕਿਉਂਕਿ ਤੂੰ ਪਾਪ ਕੀਤੇ, ਉਹਨਾਂ ਪਾਪ ਤੇਰੇ ਬਹੁਤ ਜਲਦੀ ਸਾਹਮਣੇ ਆਉਣਗੇ। ਇਸ ਕਰਕੇ ਭਾਨੇ ਸਿੱਧੂ ਨਾਲ ਖੜੇ ਆ, ਖੜੇ ਰਹਾਂਗੇ। ਪੂਰਾ ਪੰਜਾਬ ਭਾਨੇ ਸਿੱਧੂ ਨਾਲ ਖੜਾ ਹੈ। ਭਾਨੇ ਤੂੰ ਕੱਲਾ ਨਹੀਂ, ਤੇਰੇ ਨਾਲ ਪੰਜਾਬ ਦਾ ਇੱਕ ਇੱਕ ਨੌਜਵਾਨ ਭਾਨਾ ਬਣ ਕੇ ਤੇਰੀ ਲੜਾਈ ਲੜ ਰਿਹਾ।